ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ kirti kisan YouTube channel ਤੇ। ਕਿਸਾਨ ਭਰਾਵੋ, ਅੱਜ ਆਪਾਂ ਨੇ ਆਪਦੇ ਜਿਹੜਾ ਵਾਹਣ ਹੈ ਉਹਦੇ ਤੇ ਤਿੰਨ ਟਰਾਇਲ ਹੈ ਜਿਹੜਾ ਦਵਾਈਆਂ ਤੇ ਲਾਏ ਤੇ ਅਲੱਗ-ਅਲੱਗ ਦੇ। ਇੱਕ ਆਪਾਂ ਪਿਛਲੀ ਵੀਡੀਓ ਪਾਈ ਸੀਗੀ ਜਿਹੜੇ ਦੇ ਵਿੱਚ ਅਮਰੀਵਾ ਦਵਾਈ ਹੈ ਜਿਹੜੀ, ਉਹਦੇ ਤੇ ਵੀਡੀਓ ਆਪਾਂ ਨੇ ਬਣਾਈ ਸੀ ਵੀ ਉਹ ਕਣਕ ਨੂੰ ਕਿੰਨਾ ਕੁ ਧੱਕਾ ਮਾਰਦੀ ਹੈ ਤੇ ਕਿੰਨਾ ਕੁ ਉਹਨੇ ਗੁੱਲੀ ਡੰਡਾ ਜਿਹੜਾ ਵਧੀਆ ਤਰੀਕੇ ਨਾਲ ਮਾਰਿਆ। ਤੇ ਦੂਜੀ ਜੇ ਆਪਾਂ ਗੱਲ ਕਰੀਏ, ਆਪਾਂ ਨੇ 2 ਏਕੜ ਤੇ ਐਕਸਲ ਤੇ ਲੀਡਰ ਦੋਨਾਂ ਨੂੰ ਮਿਲਾ ਕੇ 1 ਏਕੜ ਤੇ ਕੀਤੀ ਸੀਗੀ। ਤੇ ਜੇ ਦੂਜੀ ਦਵਾਈ ਦੀ ਆਪਾਂ ਗੱਲ ਕਰੀਏ, ਉਹ ਅਟਲਾਂਟਸ ਦੇ ਵਿੱਚ ਆਪਾਂ ਨੇ 2 ਪੈਕਟ ਆ ਜਿਹੜਾ topik ਦੇ ਮਿਲਾ ਕੇ 2 ਏਕੜ ਤੇ ਆ ਜਿਹੜਾ ਆਪਾਂ ਨੇ ਉਹ ਟਰਾਇਲ ਲਾਇਆ ਸੀਗਾ। ਵੈਸੇ ਜੇ ਦੇਖੀਏ ਤਾਂ ਤਿੰਨੇ ਦਵਾਈਆਂ ਹੀ ਆਪਣੇ ਖੇਤ ਦੇ ਵਿੱਚ ਜਿਹੜਾ ਕਾਮਯਾਬ ਰਹੀਆਂ ਨੇਗੀਆਂ। ਜੇ ਆਪਾਂ ਗੱਲ ਕਰੀਏ ਇਹਨਾਂ ਦੇ ਵੀ ਗੁੱਲੀ ਡੰਡਾ ਕਿੰਨਾ ਕੁ ਇਹਨਾਂ ਨੇ ਸੁਕਾਇਆ ਹੈਗਾ ਤੇ ਕਿੰਨਾ ਕੁ ਆਪਾਂ ਨੇ ਪੀਲਾ ਕਰਿਆ, ਘੱਟੋ ਘੱਟ ਜੇ ਦੇਖੀਏ ਆਪਾਂ ਨੂੰ ਹਫ਼ਤਾ ਕੁ ਹੋਇਆ ਇਹਦੇ ਤੇ ਸਪਰੇਅ ਕਰੇ ਨੂੰ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਜੁੜੇ ਨੇ, ਉਹ ਸਾਈਡ ਤੇ ਕਾਲਾ ਜਿਹਾ ਬਟਨ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਨਾਲ ਹੀ ਬੈਲ ਵਾਲਾ ਬਟਨ ਦੱਬ ਲੈਣ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਨੂੰ ਤੱਕ ਪਹੁੰਚ ਸਕੇ। ਕਿਸਾਨ ਭਰਾਵੋ, ਜੇ ਆਪਾਂ ਗੱਲ ਕਰੀਏ, ਕਈ ਵੀਰ ਕਹਿੰਦੇ ਆ ਵੀ ਅਟਲਾਂਟਸ ਆ ਜਿਹੜੀ ਉਹ ਧੱਕਾ ਮਾਰਦੀ ਹੈ। ਜੇ ਆਪਾਂ ਉਹਨੂੰ ਖੁਸ਼ਕ ਬੱਤਰ ਵਿੱਚ ਕਰਾਂਗੇ, ਜਾਣੀ ਇਹ ਨਹੀਂ ਹੈ ਵੀ ਪੂਰੀ ਤਰ੍ਹਾਂ ਸੁੱਕਾ ਵਾਹਣ ਹੋਣਾ ਚਾਹੀਦਾ, ਪੈਰ ਧਰਾ ਹੋਣਾ ਚਾਹੀਦਾ ਆਪਣਾ ਵਾਹਣ ਦੇ ਵਿੱਚ ਤੇ ਖੋਬਾ ਨਾ ਖੁਬੇ। ਹੁਣ ਤਾਂ ਵੈਸੇ ਹੀ ਮੌਸਮ ਹੈ ਜਿਹੜਾ ਠੀਕ ਹੋਈ ਜਾਂਦਾ, ਧੁੰਦ ਜ਼ਰੂਰ ਪੈਂਦੀ ਹੈ ਤੇ ਹੋ ਸਕਦਾ 2-4 ਦਿਨਾਂ ਦੇ ਵਿੱਚ ਜਿਹੜੀ ਵਰਖਾ ਹੈ ਉਹ ਵੀ ਹੋ ਗਈ। ਤੇ ਆਪਾਂ ਨੇ ਅੱਜ ਇੱਕ ਹਫ਼ਤਾ ਹੋ ਗਿਆ ਦਵਾਈ ਕਰੀ ਨੂੰ। ਜੇ ਆਪਾਂ ਇਸ ਵਾਹਣ ਦੀ ਗੱਲ ਕਰੀਏ ਤੁਹਾਡੇ ਨਾਲ, ਤਾਂ ਇਹਦੇ ਤੇ ਆਪਾਂ ਨੇ ਇੱਕ ਡੱਬਾ ਜਿਹੜਾ ਐਕਸਲ ਦਾ ਪਾਇਆ ਸੀਗਾ ਤੇ ਉਹਦੇ ਨਾਲ ਇੱਕ ਡੱਬਾ ਹੀ ਆ ਜਿਹੜਾ ਲੀਡਰ ਦਵਾਈ ਦਾ, 5 ਵਿੱਘਿਆਂ ਤੇ ਉੱਤੇ ਛਿੜਕੀ ਹੈ ਜੀ ਇਹ, ਤੇ ਹੱਥਾਂ ਵਾਲੇ ਪੰਪ ਨਾਲ ਸਪਰੇਅ ਕਰੀ ਹੈਗੀ। ਜੇ ਆਪਾਂ ਢੋਲੀਆਂ ਦੀ ਗੱਲ ਕਰੀਏ ਤਾਂ ਢੋਲੀਆਂ ਲਾਈਆਂ ਨੇ 15 ਲੀਟਰ ਵਾਲੀਆਂ ਇਹਦੇ ਤੇ ਪੂਰੀਆਂ 8, ਤੇ ਉਸ ਹਿਸਾਬ ਨਾਲ ਹੀ ਆ ਜਿਹੜਾ ਆਪਾਂ ਨੇ ਅਟਲਾਂਸ ਪਾਈ ਸੀ ਇਧਰਲੇ ਵਾਹਣ ਦੇ ਉੱਤੇ। ਤੁਸੀਂ ਵੇਖ ਸਕਦੇ ਹੋ ਵੀ ਗੁੱਲੀ ਡੰਡਾ ਨਾ ਜਿਹੜੇ ਉੱਤੋਂ ਦੀ ਸੀਗਾ ਇਹ, ਪਰ ਹੁਣ ਇਹ ਕਣਕ ਉੱਪਰ ਤੇ ਹੋ ਗਈ ਤੇ ਗੁੱਲੀ ਡੰਡਾ ਹੇਠਾਂ ਦਬ ਗਿਆ। ਜੇ ਆਪਾਂ ਅਟਲਾਂਟਸ ਦੀ ਗੱਲ ਕਰੀਏ ਕਿਸਾਨ ਭਰਾਵੋ, ਉਹ ਵੀ ਇਸ ਹਿਸਾਬ ਨਾਲ ਪਾਈ ਤੀ ਆਪਾਂ ਨੇ, ਇੱਕ ਪੈਕਟ ਆ ਜਿਹੜਾ ਅਟਲਾਂਟਸ ਦਾ ਪਾਇਆ ਸੀਗਾ ਤੇ 2 ਪੈਕਟ ਜਿਹੜੇ ਆਪਾਂ ਨੇ ਪਾਏ ਨੇ topik ਦੇ, ਉਹ ਵੀ ਆਪਾਂ ਨੇ ਸੇਮ ਹੀ 1 ਏਕੜ ਦੇ ਵਿੱਚ ਹੀ ਆ ਜਿਹੜਾ ਇਹ ਪਾਇਆ। ਤੇ ਮੈਨੂੰ ਨਹੀਂ ਲੱਗਦਾ ਵੀ ਮਾੜਾ ਮੋਟਾ 19-21 ਹੋ ਸਕਦੀ ਆ ਵੀ ਮਾੜਾ ਮੋਟਾ ਇਹ ਕਣਕ ਖੜ ਗਈ ਹੋਊਗੀ, ਤਾਂ ਵੈਸੇ ਇੰਨਾ ਅਟਲਾਂਟਸ ਨੇ ਜਿਹੜਾ ਆਪਣੇ ਵਾਹਣ ਦੇ ਵਿੱਚ ਧੱਕਾ ਨਹੀਂ ਮਾਰਿਆ ਤੇ ਪਿਓਰ ਆਪਣਾ ਜਿਹੜਾ ਵਾਹਣ ਡਾਕਰ ਹੈ। ਤੇ ਜੇ ਆਪਾਂ ਗੱਲ ਕਰੀਏ axial ਤੇ ਲੀਡਰ ਦੀ, ਤਾਂ ਇਸ ਦਵਾਈ ਨੇ ਆਪਣੇ ਵਾਹਣ ਦੇ ਵਿੱਚ ਬਿਲਕੁਲ ਜਿਹੜਾ ਕੋਈ ਧੱਕਾ ਨਹੀਂ ਮਾਰਿਆ ਆਪਣੇ ਵਾਹਣ ਨੂੰ।
ਤੇ ਕਣਕ ਹਮਕਾ ਦੇ ਉੱਤੋਂ ਦੀ ਹੋ ਗਈ। ਤੇ ਮੈਨੂੰ ਤਾਂ ਲੱਗਦਾ ਵੀ ਇਹ ਦੋਏ ਦਵਾਈਆਂ ਨੇ ਜਿਹੜੀਆਂ ਗੁੱਲੀ ਡੰਡੇ ਦੇ ਵਿੱਚ ਕਾਮਯਾਬ ਲੱਗਦੀਆਂ ਨੇ। ਫਿਲਹਾਲ ਹਲੇ ਤਾਂ ਇਹਨੇ ਦਵਾਈ ਨੇ ਪੂਰਾ ਪੀਲਾ ਕਰਤਾ, ਕਿਉਂਕਿ ਇੱਕ ਹਫ਼ਤਾ ਹੋਇਆ। ਉਦੋਂ ਬਾਅਦ ਦੇ ਵਿੱਚ ਅੱਜ ਜਿਉਂ ਹੀ ਆਪਣਾ ਜਿਹੜਾ ਮੀਂਹ ਦੱਸ ਰਹੇ ਨੇਗੇ ਉਹ ਲੰਘੂਗਾ ਤੇ ਆਪਾਂ 30 ਕੁ ਜਨਵਰੀ ਦੇ ਨੇੜੇ ਤੇੜੇ ਜਿਹੜਾ ਕਣਕ ਨੂੰ ਪਾਣੀ ਲਾਵਾਂਗੇ, ਉਦੋਂ ਬਾਅਦ ਵਿੱਚ ਪਤਾ ਲੱਗੂ ਵੀ ਗੁੱਲੀ ਡੰਡਾ ਕਿੰਨਾ ਕੁ ਸੁੱਕਦਾ ਤੇ ਕਿੰਨਾ ਕੁ ਉੱਠਦਾ ਹੈਗਾ। ਜੇ ਆਪਾਂ ਗੁੱਲੀ ਡੰਡੇ ਦੀ ਗੱਲ ਕਰੀਏ ਫਿਲਹਾਲ ਐਕਸਲ ਤੇ ਲੀਡਰ ਵਾਲੇ ਦੀ, ਆਹ ਦੇਖ ਲਓ ਤੁਹਾਡੇ ਸਾਹਮਣੇ ਹੈ ਵੀ ਬਿਲਕੁਲ ਇਹ ਜਿਹੜਾ ਪੀਲਾ ਹੋ ਗਿਆ। ਇੱਧਰ ਵੀ ਦੇਖ ਲਓ, ਨਿਗਾਹ ਮਾਰ ਲਓ, ਤੇ ਕਣਕ ਹੈ ਜਿਹੜੀ ਉੱਪਰ ਦੀ ਹੋ ਗਈ। ਤੇ ਇਸੇ ਤਰ੍ਹਾਂ ਹੀ ਇੱਧਰ ਹੈਗਾ ਆਪਣਾ ਜਿਹੜਾ ਗੁੱਲੀ ਡੰਡਾ ਉੱਤੋਂ ਦੀ ਦੀਂਦਾ ਸੀਗਾ ਕਣਕ ਦੇ, ਤੇ ਕਣਕ ਲੁਕੋ ਲਈ ਤੀ। ਹੁਣ ਜੇ ਆਪਾਂ ਦੇਖੀਏ ਤਾਂ ਆਪਾਂ ਕਣਕ ਹੈ ਜਿਹੜੀ ਪੂਰੀ ਕਾਲੀ ਹੈ ਜਿਹੜੀ ਨਜ਼ਰ ਆਉਂਦੀ ਹੈ ਵੀ ਗੁੱਲੀ ਡੰਡਾ ਹੈ ਜਿਹੜਾ ਆਪਣਾ ਪੂਰੀ ਤਰ੍ਹਾਂ ਜਿਹੜਾ ਹੇਠਾਂ ਬਹਿ ਗਿਆ। ਕਿਸਾਨ ਭਰਾਵੋ, ਜੇ ਆਪਾਂ ਮੈਨੂੰ ਲੱਗਦਾ ਵੀ ਹੱਥਾਂ ਵਾਲੇ ਪੰਪ ਨਾਲ ਜਿਹੜਾ ਆਪਾਂ ਨੂੰ ਰਿਜ਼ਲਟ ਹੈ ਜਿਹੜਾ ਮੈਨੂੰ ਵਧੀਆ ਲੱਗਦਾ ਹੈਗਾ। ਜੇ ਆਪਾਂ ਗੱਲ ਕਰੀਏ ਤੀਜੀ ਦਵਾਈ ਅਮਰੀਵਾ ਦੀ, ਤਾਂ ਅਮਰੀਵਾ ਨੇ ਜਿਹੜਾ ਆਪਣਾ ਵਾਹਣ ਪੂਰੀ ਤਰ੍ਹਾਂ ਕੇਰਾਂ ਤਾਂ ਐਂ ਕਰਤੀ ਤੀ ਕਣਕ ਜਿਵੇਂ ਵਾਹਣ ਦੇ ਵਿੱਚ ਵੀ ਇਹ ਤਾਂ ਪੰਗਾ ਲੈ ਲਿਆ। ਇੱਕ ਵਾਰੀ ਅਮਰੀਵਾ ਜ਼ਰੂਰ ਜਿਹੜਾ ਪੂਰਾ ਝੂਟਾ ਮਾਰਦੀ ਆ ਕਣਕ ਨੂੰ, ਤੇ ਉਦੋਂ ਬਾਅਦ ਜਿਹੜੀ ਕਣਕ ਹੈ 15-20 ਦਿਨਾਂ ਬਾਅਦ ਇਹ ਆਪਣਾ ਮੂੰਹ ਲੱਗਣ ਲੱਗਦੀ ਹੈ। ਤੇ ਅਗਲੀ ਵੀਡੀਓ ਜਿਹੜੀ ਆਪਾਂ ਉਸ ਕਣਕ ਦੀ ਹੈ ਜਿਹੜੀ ਅਮਰੀਵਾ ਦੀ ਧੱਕੀ ਸੀਗੀ, ਤੇ ਉਹਨੂੰ ਆਪਾਂ ਨੇ ਪਰਸੋਂ ਜਿਹੜਾ ਪਾਣੀ ਲਾਤਾ, ਕਿਉਂਕਿ ਉਹ ਵਾਹਣ ਥੋੜ੍ਹਾ ਜਿਹਾ ਜ਼ਿਆਦਾ ਚੜ੍ਹ ਗਿਆ ਸੀਗਾ। ਇਹ ਵਾਹਣ ਥੋੜ੍ਹਾ ਜਿਹਾ ਆਪਣਾ ਥੱਲੋਂ ਗਿੱਲਾ ਹੈ, ਇਸ ਕਰਕੇ ਆਪਾਂ 30 ਤਰੀਕ ਦੇ ਨੇੜੇ ਤੇੜੇ ਜਿਹੜਾ ਇਹਨੂੰ ਪਾਣੀ ਲਾਵਾਂਗੇ ਤੇ ਉਹਦੀ ਵੀਡੀਓ ਵੀ ਬਣਾ ਕੇ ਆਪਾਂ ਤੁਹਾਡੇ ਤੱਕ ਪਾਵਾਂਗੇ। ਤੁਸੀਂ ਇਹ ਦੇਖ ਲਿਓ ਵੀ ਗੁੱਲੀ ਡੰਡਾ ਨਾ ਐਂ ਫੂਕਤਾ ਜਿਵੇਂ ਆਪਾਂ ਰਾਉਂਡ ਅਪ ਕਰੀ ਹੁੰਦੀ ਹੈ। ਕਣਕ ਨੂੰ ਤਾਂ ਜ਼ਰੂਰ ਝਟਕਾ ਮਾਰਿਆ ਉਹ ਦਵਾਈ ਨੇ। ਬਾਕੀ ਅਟਲਾਂਟਸ ਦੋ ਟਾਪ ਦੇ ਆਪਾਂ ਪਾਏ ਨੇ, ਤੇ ਜੇ ਆਪਾਂ ਗੱਲ ਕਰੀਏ axial ਤੇ ਇਹਦੀ ਲੀਡਰ ਦੀ, ਤਾਂ ਇਹਨੇ ਵੀ ਜਿਹੜਾ ਆਪਣੇ ਖੇਤ ਦੇ ਵਿੱਚ ਬਹੁਤ ਸੋਹਣਾ ਜਿਹੜਾ ਰਿਜ਼ਲਟ ਦਿੱਤਾ ਗਿਆ। ਫਿਲਹਾਲ ਤਾਂ ਗੁੱਲੀ ਡੰਡਾ ਜਿਹੜਾ ਦਬ ਗਿਆ ਤੇ ਕਣਕ ਉੱਪਰ ਦੀ ਹੈ। ਬਾਕੀ ਦੇਖਦੇ ਹਾਂ ਮੂਹਰੇ ਜਦ ਪਾਣੀ ਲਾਵਾਂਗੇ ਵੀ ਇਹ ਕਿੰਨਾ ਕੁ ਸੋਹਣਾ ਜਿਹੜਾ ਰਿਜ਼ਲਟ ਦਿੰਦੀ ਹੈ। ਵੈਸੇ ਮੇਰੇ ਹਿਸਾਬ ਨਾਲ ਮੈਨੂੰ ਠੀਕ ਲੱਗੀ ਇਹ ਦਵਾਈ, ਉਹਦੇ ਨਾਲੋਂ ਅਮਰੀਵਾ ਨੂੰ ਠੀਕ ਹੈ, ਜਾਣੀ ਉਹ ਥੋੜ੍ਹਾ ਜਿਹਾ ਜ਼ਿਆਦਾ ਝੂਟਾ ਮਾਰਦੀ ਹੈਗੀ। ਬਾਕੀ ਜਿਹੜੇ ਜਿਹੜੇ ਵੀਰ ਇਹ ਦੇਖਦੇ ਨੇ ਵੀ ਕਿਹੜੀ ਦਵਾਈ ਪਾਈਏ, ਤਾਂ ਬੇਫਿਕਰ ਹੋ ਕੇ ਜਿਹੜਾ ਅਟਲਾਂਟਸ ਦੇ ਨਾਲ ਦੋ ਪੈਕਟ ਟੌਪਿਕ ਦੇ ਪਾ ਸਕਦੇ ਹਾਂ ਜੀ ਆਪਾਂ। ਤੇ ਜੇ ਆਪਾਂ ਆਹ ਪਾਉਣੀ ਆ ਲੀਡਰ ਤੇ axial, ਇਹਨੂੰ ਵੀ ਦੋ ਜਿਹੜੇ ਮਿਸ਼ਰਣ ਬਣਾ ਕੇ 1 ਏਕੜ ਦੇ ਵਿੱਚ ਆਪਾਂ ਕਰ ਸਕਦੇ ਹਾਂ। ਮੇਰੇ ਵਾਹਣ ਦੇ ਵਿੱਚ ਕੋਈ ਮੈਨੂੰ ਜਿਹੜਾ ਧੱਕਾ ਨਹੀਂ ਮਾਰਿਆ ਤੇ ਮੈਨੂੰ ਵਧੀਆ ਰਿਜ਼ਲਟ ਹੈ ਜਿਹੜਾ ਇਹ ਦੋਏ ਦਵਾਈਆਂ ਦਾ ਮਿਲ ਗਿਆ। ਸੋ ਬਾਕੀ ਤੁਸੀਂ ਕਿਹੜੀ ਦਵਾਈ ਪਾਈ ਹੈ ਜੀ, ਕਿੰਨੇ ਦਿਨ ਤੇ ਪਾਈ ਹੈ, ਵਾਹਣ ਤੁਹਾਡਾ ਕਿੰਨਾ ਕੁ ਬੱਤਰ ਤੀ, ਕਿੰਨਾ ਕੁ ਗਿੱਲਾ ਤੀਗਾ, ਇਹਦੇ ਬਾਰੇ ਜ਼ਰੂਰ ਕਮੈਂਟ ਬਾਕਸ ਵਿੱਚ ਜਾਣਕਾਰੀ ਦਿਓ। ਸੋ ਧੰਨਵਾਦ ਜੀ, ਸਤਿ ਸ੍ਰੀ ਅਕਾਲ।